ਅੱਜ ਮੈਂ ਪੰਜਾਬ ਦੀ ਮੌਜੂਦਾ ਪ੍ਰਧਾਨ ਆ, ਮੇਰੇ ਕੋਲੇ ਕੈਬਨਿਟ ਰੈਂਕ ਹੈ, ਮੈਨੂੰ ਤਾਂ ਇਹਦੀ ਪਰਵਾਹ ਨਹੀਂ ਹੈਗੀ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਮੈਨੂੰ ਇਸ ਦੀ ਪਰਵਾਹ ਨਹੀਂ ਹੈਗੀ, ਨਹੀਂ ਤਾਂ ਮੈਂ ਬੜੇ ਆਰਾਮ ਦੇ ਨਾਲ ਪੰਜਾਬ ਪ੍ਰਧਾਨਗੀ ਦੇ ਵਿੱਚ ਬੜਾ ਕੁਝ ਕੰਮ ਕਰ ਸਕਦੀ ਸੀਗੀ। ਮੇਰੇ ਤਾਂ ਕੰਮ ਮੈंने ਕੰਮ ਕਰਵਾ ਹੀ ਲੈਣੇ ਨੇ। ਅਸੀਂ ਭਗਵੰਤ ਮਾਨ ਜੀ ਨੂੰ ਅੱਗੇ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਅਸੀਂ ਕਿਹਾ ਸੀ ਕਿ ਰੰਗਲਾ ਪੰਜਾਬ ਕੋਈ ਪੰਜਾਬੀ ਅੱਗੇ ਲੈ ਕੇ ਆਊਗਾ, ਨਹੀਂ ਤਾਂ ਫਿਰ ਸਾਡਾ ਕੀ ਸੀ, ਅਸੀਂ ਤਾਂ Kejriwal ਨੂੰ ਮੁੱਖ ਮੰਤਰੀ ਬਣਾ ਲੈਂਦੇ ਇੱਥੇ, ਮੰਨ ਲੈਂਦੇ। ਉਸੇ ਟਾਈਮ ਹੀ 22 ਦੇ ਵਿੱਚ ਜਦੋਂ ਸਰਕਾਰ ਬਣੀ ਸੀ, ਉਸ ਟਾਈਮ ਅਸੀਂ Kejriwal ਨੂੰ ਮੁੱਖ ਮੰਤਰੀ ਮੰਨ ਲੈਂਦੇ, ਨਹੀਂ ਪਰ ਭਗਵੰਤ ਮਾਨ ਨੂੰ ਅਸੀਂ ਤਾਂ ਲੈ ਕੇ ਆਏ ਸੀ। ਪਰ ਚਲੋ ਅੱਜ ਲੋਕ ਸਾਨੂੰ ਤਾਨਾ ਮਾਰਦੇ ਨੇ ਕਿ ਤੁਹਾਡਾ ਭਗਵੰਤ ਮਾਨ ਮੁੱਖ ਮੰਤਰੀ ਹੈ ਜਿਹੜਾ ਇੱਕ ਡੰਮੀ ਹੈ। ਸਾਨੂੰ ਇਹ ਬਹੁਤ ਬੁਰਾ ਲੱਗਦਾ ਹੈ ਕਿਉਂਕਿ ਵਾਕਈ ਉਹ ਡੰਮੀ ਬਣ ਕੇ ਰਹਿ ਗਿਆ, ਇਹਦੇ 'ਚ ਸੱਚਾਈ ਵੀ ਹੈ। ਜੇ ਭਗਵੰਤ ਮਾਨ ਜੀ ਦਿੱਲੀ ਵਾਲਿਆਂ ਦੇ ਆਖੇ ਨਾ ਲੱਗ ਕੇ ਵਰਕਰਾਂ ਨੂੰ ਸੈੱਟ ਕਰ ਦਿੰਦੇ ਤਾਂ ਸਾਨੂੰ ਇਹ ਧਰਨਾ ਲਾਉਣ ਦੀ ਨੌਬਤ ਨਾ ਪੈਂਦੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰੀਤੀ ਮਲਹੋਤਰਾ, ਮੈਂ ਮਹਿਲਾ ਪ੍ਰਧਾਨ ਹਾਂ ਪੰਜਾਬ ਦੀ ਆਮ ਆਦਮੀ ਪਾਰਟੀ ਤੋਂ। ਅੱਜ ਸਾਡੀ ਬਹੁਤ ਜ਼ਿਆਦਾ ਮਜਬੂਰੀ ਬਣ ਗਈ ਸੀਗੀ, ਅਸੀਂ ਨਹੀਂ ਇਹ ਕਦਮ ਚੱਕਣਾ ਚਾਹੁੰਦੇ ਸੀਗੇ, ਪਰ ਅਸੀਂ ਪਾਰਟੀ ਹਾਈ ਕਮਾਂਡ ਦੇ ਬਹੁਤ ਵਾਰੀ ਨੋਟਿਸ 'ਚ ਲਿਆਂਦਾ ਸੀਗਾ ਕਿ ਸਾਡੇ ਵਰਕਰਾਂ ਨੂੰ ਕਿਤੇ ਨਾ ਕਿਤੇ ਸੈੱਟ ਕੀਤਾ ਜਾਵੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਬਹੁਤ ਯੋਗਦਾਨ ਪਾਇਆ ਵਿਚਾਰੇ। ਮੈਂ ਕਹਿੰਦੀ ਹਾਂ ਇਹੋ ਜਿਹੇ ਵਰਕਰ ਵੀ ਸੀਗੇ ਜਿਨ੍ਹਾਂ ਦੇ ਕੋਲੇ ਕੁਝ ਵੀ ਨਹੀਂ ਸੀ, ਪਰ ਚਾਹੇ ਉਹ ਪੈਦਲ ਤੁਰ ਤੁਰ ਕੇ ਕਈ ਪਿੰਡਾਂ ਦੇ ਉੱਤੋਂ ਦੀ ਆਉਂਦੇ ਸੀ, ਸ਼ਹਿਰਾਂ ਦੇ ਵਿੱਚ ਪਾਰਟੀ ਦਾ ਪ੍ਰਚਾਰ ਕਰਦੇ ਸੀ। ਉਸ ਤੋਂ ਬਾਅਦ ਕਈ ਵਿਚਾਰੇ ਲਿਫਟਾਂ ਲੈ ਲੈ ਕੇ ਆਉਂਦੇ ਸੀਗੇ। ਔਰ ਮੈਂ ਕਹਿੰਦੀ ਹਾਂ ਅੱਜ ਸਾਡੇ ਵਰਕਰ ਜਿਹੜੇ ਨੇ ਵਿਚਾਰੇ ਮਿਡਲ ਕਲਾਸ ਸੀਗੇ, ਅੱਜ ਗਰੀਬੀ ਰੇਖਾ ਤੇ ਪਹੁੰਚ ਗਏ ਵਰਕਰ, ਪਾਰਟੀ ਲਈ ਕੰਮ ਕੀਤਾ ਉਹਨਾਂ ਨੇ ਜਿਨ੍ਹਾਂ ਨੇ। ਪਰ ਜਿਹੜੇ ਚਾਪਲੂਸ ਸੀ ਉਹ ਬੜੇ ਹਾਈ ਪਹੁੰਚ ਗਏ। ਠੀਕ ਹੈ, ਮੈਂ ਉਹਨਾਂ ਚਾਪਲੂਸਾਂ ਦੇ ਖਿਲਾਫ ਤੇ ਮੇਰੇ ਵਰਕਰਾਂ ਦੇ ਹੱਕ ਦੇ ਵਿੱਚ ਇਹ ਧਰਨਾ ਰੱਖਿਆ ਤੇ ਮਜਬੂਰ ਹੋ ਕੇ ਰੱਖਿਆ। ਜੇ ਭਗਵੰਤ ਮਾਨ ਜੀ ਦਿੱਲੀ ਵਾਲਿਆਂ ਦੇ ਆਖੇ ਨਾ ਲੱਗ ਕੇ ਵਰਕਰਾਂ ਨੂੰ ਸੈੱਟ ਕਰ ਦਿੰਦੇ ਤਾਂ ਸਾਨੂੰ ਇਹ ਧਰਨਾ ਲਾਉਣ ਦੀ ਨੌਬਤ ਨਾ ਪੈਂਦੀ।
ਮੈਡਮ, ਪਹਿਲਾਂ ਵੀ ਕਈ ਨਾਰਾਜ਼ ਹੋਏ ਨੇ, ਢਿੱਲੋਂ ਸਾਹਿਬ ਦੀ ਗੱਲ ਕਰੀਏ, ਉਹਨਾਂ ਨੂੰ ਵੀ ਜਿਹੜੀ ਇਹ ਅਹੁਦੇਦਾਰੀ ਦੇ ਦਿੱਤੀ ਗਈ ਹੈ। ਕੀ ਲੱਗਦਾ ਹੈਗਾ ਕਿ ਅਹੁਦੇਦਾਰੀਆਂ ਨੂੰ ਲੈ ਕੇ ਜਿਹੜੀ ਇਹ ਸਾਰੀ 605 ਜਿਹਾ ਚੱਲ ਰਿਹਾ ਹੈਗਾ ਪਾਰਟੀ ਦੇ ਵਿੱਚ, ਜਾਂ ਫਿਰ ਦਿੱਲੀ ਵਾਲਿਆਂ ਦੀ ਮਨਮਰਜ਼ੀਆਂ ਨੇ, ਜਾਂ ਕਿਸ ਤਰ੍ਹਾਂ ਦਾ ਨਿਕਲਿਆ?
ਦੇਖੋ, ਉਹ ਬੜੇ ਹੀ ਦਿੱਲੀ ਵਾਲਿਆਂ ਦੇ ਮੈਨੂੰ ਪਤਾ ਹੈ, ਉਹਨਾਂ ਨੂੰ ਪਤਾ ਸੀ ਅੱਜ ਧਰਨਾ ਲੱਗਣਾ, ਕੱਲ ਲਿਸਟ ਕੱਢਤੀ, ਕੱਲ ਲਿਸਟ ਕੱਢਤੀ। ਚਲੋ ਸਾਡੇ ਪਟਿਆਲੇ ਦੇ ਵਿੱਚ ਤਾਂ ਉਹੀ ਬੰਦੇ ਫੇਰ ਰਿਪੀਟ ਕਰ ਗਏ ਜਿਨ੍ਹਾਂ ਨੇ ਆਪਣੀਆਂ ਮਤਲਬ ਦੁਕਾਨਾਂ ਖੋਲੀਆਂ ਨੇ ਜਿਨ੍ਹਾਂ ਨੇ, ਠੀਕ ਹੈ, ਮੈਂ ਤਾਂ ਸਾਫ਼ ਕਹਿੰਦੀ ਹਾਂ, ਤੇ ਜਿਨ੍ਹਾਂ ਨੇ ਸਾਡੇ ਵਰਕਰਾਂ ਦੀਆਂ ਨੈਗੇਟਿਵ ਰਿਪੋਰਟਾਂ ਭੇਜੀਆਂ ਨੇ ਉਹਨਾਂ ਨੂੰ ਅੱਗੇ ਕਰਤਾ। ਢਿੱਲੋਂ ਸਾਹਿਬ ਨੂੰ ਲੋਕ ਸਭਾ ਇੰਚਾਰਜ ਲਾਤਾ, ਚਲੋ ਵਧੀਆ ਬੰਦੇ ਨੇ, ਵਧੀਆ ਇਨਸਾਨ ਨੇ, ਤੇ ਉਹਨਾਂ ਨੂੰ ਖਰਚਾ ਕਰਨ ਲਈ ਤਿਆਰ ਕਰਤਾ ਫਿਰ ਕਿ ਚਲੋ ਜੀ ਲੱਗੇ ਰਹੋ, ਖਰਚਾ ਕਰੋ ਪਾਰਟੀ ਦੇ ਲਈ। ਤੇ ਉਸ ਤੋਂ ਬਾਅਦ ਇਹ ਅਹੁਦੇਦਾਰੀਆਂ ਕੁਛ ਨਹੀਂ ਹੈਗੀਆਂ, ਕੋਈ ਉਹ ਨਹੀਂ ਹੈ ਇਹਨਾਂ ਦਾ। ਅੱਜ ਮੈਂ ਪੰਜਾਬ ਦੀ ਮੌਜੂਦਾ ਪ੍ਰਧਾਨ ਆ, ਮੇਰੇ ਕੋਲੇ ਕੈਬਨਿਟ ਰੈਂਕ ਹੈ, ਮੈਨੂੰ ਤਾਂ ਇਹਦੀ ਪਰਵਾਹ ਨਹੀਂ ਹੈਗੀ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਮੈਨੂੰ ਇਸ ਦੀ ਪਰਵਾਹ ਨਹੀਂ ਹੈਗੀ, ਨਹੀਂ ਤਾਂ ਮੈਂ ਬੜੇ ਆਰਾਮ ਦੇ ਨਾਲ ਪੰਜਾਬ ਪ੍ਰਧਾਨਗੀ ਦੇ ਵਿੱਚ ਬੜਾ ਕੁਝ ਕੰਮ ਕਰ ਸਕਦੀ ਸੀਗੀ। ਮੇਰੇ ਤਾਂ ਕੰਮ ਮੈंने ਕੰਮ ਕਰਵਾ ਹੀ ਲੈਣੇ ਨੇ। ਪਰ
ਸੁਣਵਾਈ ਨਹੀਂ ਹੋ ਰਹੀ ਤੁਹਾਡੀ ਅੱਗੇ?
ਜਾਂ
ਮੇਰੀ ਪਤਾ ਕੀ ਹੈ, ਬਸ ਸਾਨੂੰ ਇਹ ਹੈ ਕਿ ਪਾਰਟੀ ਹਾਈ ਕਮਾਂਡ ਭਗਵੰਤ ਮਾਨ ਜੀ, ਅਸੀਂ ਭਗਵੰਤ ਮਾਨ ਜੀ ਨੂੰ ਅੱਗੇ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਅਸੀਂ ਕਿਹਾ ਸੀ ਕਿ ਰੰਗਲਾ ਪੰਜਾਬ ਕੋਈ ਪੰਜਾਬੀ ਅੱਗੇ ਲੈ ਕੇ ਆਊਗਾ, ਨਹੀਂ ਤਾਂ ਫਿਰ ਸਾਡਾ ਕੀ ਸੀ, ਅਸੀਂ ਤਾਂ Kejriwal ਨੂੰ ਮੁੱਖ ਮੰਤਰੀ ਬਣਾ ਲੈਂਦੇ ਇੱਥੇ, ਮੰਨ ਲੈਂਦੇ। ਉਸੇ ਟਾਈਮ ਹੀ 22 ਦੇ ਵਿੱਚ ਜਦੋਂ ਸਰਕਾਰ ਬਣੀ ਸੀ, ਉਸ ਟਾਈਮ ਅਸੀਂ Kejriwal ਨੂੰ ਮੁੱਖ ਮੰਤਰੀ ਮੰਨ ਲੈਂਦੇ, ਨਹੀਂ ਪਰ ਭਗਵੰਤ ਮਾਨ ਨੂੰ ਅਸੀਂ ਤਾਂ ਲੈ ਕੇ ਆਏ ਸੀ। ਪਰ ਚਲੋ ਅੱਜ ਲੋਕ ਸਾਨੂੰ ਤਾਨਾ ਮਾਰਦੇ ਨੇ ਕਿ ਤੁਹਾਡਾ ਭਗਵੰਤ ਮਾਨ ਮੁੱਖ ਮੰਤਰੀ ਹੈ ਜਿਹੜਾ ਇੱਕ ਡੰਮੀ ਹੈ। ਸਾਨੂੰ ਇਹ ਬਹੁਤ ਬੁਰਾ ਲੱਗਦਾ ਹੈ ਕਿਉਂਕਿ ਵਾਕਈ ਉਹ ਡੰਮੀ ਬਣ ਕੇ ਰਹਿ ਗਿਆ। ਇਹਦੇ 'ਚ ਸੱਚਾਈ ਵੀ ਆ ਕਿਉਂਕਿ ਦਿੱਲੀ ਵਾਲੇ ਉਹਦੇ ਤੇ ਇੰਨੇ ਕੁ ਕਾਬਜ਼ ਹੋ ਗਏ ਅੱਜ, ਉਹ ਸਾਰੇ ਡਿਸੀਜਨ ਹੀ ਉਹ ਲੈ ਰਹੇ ਨੇ ਦਿੱਲੀ ਵਾਲੇ, ਉਹ ਮਜਬੂਰ ਹੋਇਆ ਪਿਆ, ਉਹ ਨਹੀਂ ਆਪਣੀ ਸੀਐਮਸ਼ਿਪ ਨਹੀਂ ਛੱਡਣਾ ਚਾਹੁੰਦੇ। ਮੈਂ ਤਾਂ ਕਹਿੰਦੀ ਹਾਂ ਉਹਨਾਂ ਨੂੰ ਵੀ ਇਹੀ ਕਹਿੰਦੀ ਹਾਂ, ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿਹੜੇ ਤੁਹਾਨੂੰ ਯਾਦ ਹੋਣਾ ਜਦੋਂ ਸੰਗਰੂਰ ਦੇ ਵਿੱਚ ਲੋਕ ਮਿਲਣੀ ਹੁੰਦੀ ਸੀ, ਇਹਨਾਂ ਨੂੰ ਸੀਐਮ ਜਦੋਂ ਨਹੀਂ ਬਣਾਇਆ ਜਾ ਰਿਹਾ ਸੀ ਤਾਂ ਸਾਰੇ ਪੰਜਾਬ ਦੇ ਵਰਕਰ ਇਹਨਾਂ ਦੇ ਘਰ ਦੇ ਵਿੱਚ ਆ ਕੇ ਇਹਨਾਂ ਨਾਲ ਮੀਟਿੰਗਾਂ ਕਰਦੇ ਸੀਗੇ। ਤੇ ਭਗਵੰਤ ਮਾਨ ਜੀ ਜੇ ਉਹ ਉਸ ਟਾਈਮ ਦਲੇਰੀ ਦਿਖਾ ਕੇ ਤੁਹਾਨੂੰ ਸੀਐਮ ਦੀ ਕੁਰਸੀ ਤੇ ਬਿਠਾ ਸਕਦੇ ਨੇ, ਅੱਜ ਤੁਹਾਨੂੰ ਵੀ ਦਲੇਰੀ ਦਿਖਾਣੀ ਚਾਹੀਦੀ ਹੈ। ਤੁਸੀਂ ਵੀ ਦਲੇਰ ਹੋ ਕੇ ਅੱਗੇ ਆਓ। ਅਸੀਂ 2027 ਦੇ ਵਿੱਚ ਤੁਹਾਡੀ ਰਹਿਨੁਮਾਈ 'ਚ ਫੇਰ ਸਰਕਾਰ ਬਣਾਵਾਂਗੇ, ਪਰ ਤੁਹਾਨੂੰ ਦਲੇਰੀ ਦਿਖਾਉਣੀ ਪੈਣੀ ਹੈ। ਤੁਸੀਂ ਅੱਗੇ ਆਓ ਔਰ ਅੱਗੇ ਆ ਕੇ ਆਪਣੇ ਵਰਕਰਾਂ ਨੂੰ ਸਾਂਭ ਲਓ, ਆਪਣੇ ਵਰਕਰਾਂ ਦੇ ਹੱਕਾਂ ਦੇ ਵਿੱਚ ਬੋਲੋ।